ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਦੇ ਵੱਲੋਂ ਦਿਨ ਦਿਹਾੜੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੁਸ਼ਿਆਰਪੁਰ ਤੋਂ, ਜਿੱਥੇ ਇੱਕ ਬਜ਼ੁਰਗ ਔਰਤ ਨੂੰ ਇਹਨਾਂ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਮੋਟਰਸਾਈਕਲ ਸਵਾਰ ਇਹ ਦੋ ਨੌਜਵਾਨ ਗਲੀ ਦੇ ਵਿੱਚ ਖੜੇ ਨੇ। ਗਲੀ ਦੇ ਵਿੱਚ ਕੋਈ ਵੀ ਹੋਰ ਲੋਕ ਨਜ਼ਰ ਨਹੀਂ ਆ ਰਹੇ ਤੇ ਇਸੇ ਦਰਮਿਆਨ ਜਦੋਂ ਦੂਜੇ ਪਾਸੇ ਇੱਕ ਬਜ਼ੁਰਗ ਔਰਤ ਆਂਦੀ ਹੈ ਤੇ ਇਹ ਲੁਟੇਰੇ ਘਾਤ ਲਗਾ ਕੇ ਇਸ ਬਜ਼ੁਰਗ ਮਹਿਲਾ ਤੇ ਹਮਲਾ ਕਰ ਦਿੰਦੇ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਇਹ ਲੁਟੇਰੇ ਇਦਾਂ ਜਤਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਦੇ ਮੋਟਰਸਾਈਕਲ ਦੇ ਵਿੱਚ ਕੁਝ ਖਰਾਬੀ ਆਈ ਹੈ ਤੇ ਇਸੇ ਦਰਮਿਆਨ ਜਦੋਂ ਬਜ਼ੁਰਗ ਔਰਤ ਅੱਗੇ ਨਿਕਲਦੀ ਹੈ ਤਾਂ ਇਹਨਾਂ ਵਿੱਚੋਂ ਇੱਕ ਲੁਟੇਰਾ ਉਸ ਬਜ਼ੁਰਗ ਔਰਤ ਦੇ ਕੋਲ ਜਾਂਦਾ ਹੈ, ਉਸ ਦੇ ਕੰਨਾਂ ਦੀਆਂ ਵਾਲੀਆਂ ਨੂੰ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਬਜ਼ੁਰਗ ਔਰਤ ਇਹਨਾਂ ਲੁਟੇਰਿਆਂ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਲੁਟੇਰਾ ਧੱਕਾ ਦੇ ਕੇ ਅਤੇ ਇਸ ਬਜ਼ੁਰਗ ਔਰਤ ਨੂੰ ਛੀਨਾ ਝਪਟੀ ਦੇ ਵਿੱਚ ਥੱਲੇ ਡੇਗ ਦਿੰਦਾ ਹੈ। ਬਜ਼ੁਰਗ ਔਰਤ ਖੜੇ ਹੋ ਕੇ ਇਸ ਲੁਟੇਰੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ। ਔਰਤ ਦੀ ਆਵਾਜ਼ ਸੁਣ ਕੇ ਕੁਝ ਲੋਕ ਆਉਂਦੇ ਨੇ ਮਦਦ ਲਈ, ਪਰ ਉਨੀ ਦੇਰ ਤੱਕ ਇਹ ਲੁਟੇਰੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਇਸ ਬਜ਼ੁਰਗ ਔਰਤ ਨੂੰ ਇਹਨਾਂ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਇਹ ਵੀਡੀਓ ਹੁਸ਼ਿਆਰਪੁਰ ਦੇ ਮਹੱਲਾ ਦਸ਼ਮੇਸ਼ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਬੀਤੀ ਦਿਨੀ ਇਸ ਬਜ਼ੁਰਗ ਔਰਤ ਦੇ ਨਾਲ ਲੁੱਟ-ਖੋਹ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ।
ਬੀਤੇ ਦਿਨੀ ਇੱਕ ਦਸ਼ਮੇਸ਼ ਨਗਰ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਇੱਕ ਬਜ਼ੁਰਗ ਮਾਤਾ ਜੋ ਇੱਕ ਮਾਰਨਿੰਗ ਵਾਕ ਦੇ ਲਈ ਜਾ ਰਹੀ ਸੀਗੀ, ਉਹਨੂੰ ਜਿਹੜਾ ਹੈ ਲੁਟੇਰਿਆਂ ਨੇ ਲੁੱਟ ਖੋਹ ਕੀਤੀ, ਜਿਹਦੀ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ ਦੇ ਵਿੱਚ ਉਹਨੂੰ ਬਹਿ ਕੇ, ਜਿਹੜਾ ਲੇਡੀ ਦੇ ਉੱਤੇ ਬਹਿ ਕੇ ਉਹਨੇ ਜਿਹੜੀ ਗਲ ਦੇ ਵਿੱਚੋਂ ਚੈਨੀ ਲਾਹੀ ਹੈ। ਜਿਹੜੇ ਅੱਜ ਹੁਸ਼ਿਆਰਪੁਰ ਦੇ ਹਾਲਾਤ ਹੋ ਚੁੱਕੇ ਆ, ਬਦ ਤੋਂ ਬਦਤਰ ਹੋ ਚੁੱਕੇ ਆ। ਚੋਰਾਂ 'ਚ, ਲੁਟੇਰਿਆਂ ਦੇ ਵਿੱਚ ਪੁਲਿਸ ਨਾਂ ਦਾ ਕੋਈ ਖੌਫ ਨਹੀਂ ਹੈ। ਲਾਅ ਐਂਡ ਆਰਡਰ ਦੀਆਂ ਜਿਹੜੀਆਂ ਹੁਸ਼ਿਆਰਪੁਰ ਦੇ ਵਿੱਚ ਧੱਜੀਆਂ ਉੱਡੀਆਂ ਪਈਆਂ। ਜਿਹੜਾ ਤੁਸੀਂ ਜਿਹਦੀ ਇੱਕ ਜਿੰਦੀ ਜਾਗਦੀ ਐਗਜ਼ਾਮਪਲ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਅਹ ਮਾੜਾ ਕੰਮ ਕੀਤਾ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ ਵੀ ਹੁਸ਼ਿਆਰਪੁਰ ਦੇ ਜਿਹੜੇ ਹਾਲਾਤ ਹੈ, ਕਿੱਥੋਂ ਕਿੱਥੇ ਹੁਸ਼ਿਆਰਪੁਰ ਪਹੁੰਚ ਗਿਆ, ਵੀ ਜਿਹੜੇ ਹੁਸ਼ਿਆਰਪੁਰ ਦੇ ਵਸਨੀਕ ਹੈਗੇ ਆ, ਉਹ ਘਰਾਂ ਦੇ ਵਿੱਚੋਂ ਨਿਕਲਣ ਤੋਂ ਵੀ ਔਖੇ ਹੈਗੇ ਆ। ਜੇ ਇਦਾਂ ਦੇ ਹਾਲਾਤ ਰਹੇ ਤਾਂ ਮੇਰੇ ਹਿਸਾਬ ਦੇ ਨਾਲ ਜਿਹੜਾ ਹੁਸ਼ਿਆਰਪੁਰ ਹੈ, ਉਹ ਪੂਰੇ ਇੰਡੀਆ ਦੇ ਵਿੱਚ ਕ੍ਰਾਈਮ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਤੋਂ ਜਿਹੜਾ ਹੈ ਉਹਨੂੰ ਕੋਈ ਵੀ ਨਹੀਂ ਰੋਕ ਸਕਦਾ। ਹੁਸ਼ਿਆਰਪੁਰ ਪੁਲਿਸ ਨੂੰ ਮੈਂ ਤੁਹਾਡੇ ਚੈਨਲ ਦੇ ਥਰੂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਹਦੇ ਉੱਤੇ ਜਲਦੀ ਤੋਂ ਜਲਦੀ ਫੋਕਸ ਕਰਕੇ ਲੁਟੇਰਿਆਂ ਨੂੰ ਜਿਹੜਾ ਉਹ ਕੀਤਾ ਜਾਵੇ, ਅਰੈਸਟ ਕੀਤਾ ਜਾਵੇ, ਉਹ ਜਿਹੜੀ ਲੋਕਾਂ ਦੀ ਜਾਨੀ ਮਾਲੀ ਜਿਹੜਾ ਨੁਕਸਾਨ ਹੋਣ ਤੋਂ ਜਿਹੜਾ ਬਚਾਇਆ ਜਾਵੇ।